ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Buttar Family ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਆਸਟ੍ਰੇਲੀਆ ਦੇ ਘਰ ਬਾਹਰੋਂ ਕਿਸ ਤਰ੍ਹਾਂ ਦੇ ਹੁੰਦੇ ਨੇ ਤੇ ਕਿਸ ਤਰ੍ਹਾਂ ਉਹਨਾਂ ਨੂੰ ਚੋਰਾਂ ਤੋਂ ਬਚਾਇਆ ਜਾਂਦਾ। ਤੇ ਕਾਫੀ ਮੈਨੂੰ ਭੈਣ ਭਾਈ ਪੁੱਛਦੇ ਸੀਗੇ ਤੇ ਜਿੱਦਾਂ ਵੀ ਬਾਹਰੋਂ ਓਪਨ ਹੁੰਦੇ ਆ ਆਸਟ੍ਰੇਲੀਆ ਵਿੱਚ ਘਰ, ਤੇ ਜੇ ਚੋਰ ਚੂਰ ਆ ਜਾਣ, ਉਹਨਾਂ ਨੂੰ ਕਿਸ ਤਰ੍ਹਾਂ ਬਚਾਉਂਦੇ ਨੇ, ਉਹ ਮੈਂ ਤੁਹਾਨੂੰ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ ਵੀਡੀਓ ਆਪਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰਿਆਂ ਨੂੰ ਰਿਕੁਐਸਟ ਆ ਕਿ ਮੇਰੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਉਣ ਵਾਲੀ ਵੀਡੀਓ ਤੁਸੀਂ ਦੇਖ ਸਕੋ ਤੇ ਸਾਨੂੰ ਸਪੋਰਟ ਕਰ ਸਕੋ। ਤੇ ਧੰਨਵਾਦ ਜੀ। ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ, ਦਿਖਾਉਣੀ ਆ ਮੈਂ ਤੁਹਾਨੂੰ ਕਿਸ ਤਰ੍ਹਾਂ ਦੇ ਘਰ ਹੁੰਦੇ ਆ। ਤੇ ਇੱਥੇ ਘਰ ਡਬਲ ਸਟੋਰੀ ਤੇ ਸਿੰਗਲ ਸਟੋਰੀ ਜ਼ਿਆਦਾ ਹੁੰਦੇ ਆ। ਡਬਲ ਸਟੋਰੀ ਕਾਫੀ ਘੱਟ ਹੁੰਦੇ ਆ ਤੇ ਜ਼ਿਆਦਾ ਸਿੰਗਲ ਸਟੋਰੀ ਹੁੰਦੇ ਨੇ। ਤੇ ਆਪਾਂ ਵੀ ਹੁਣ ਆਪਣੇ ਘਰ ਦੇ ਸਾਹਮਣੇ ਖੜ੍ਹੇ ਆ, ਆਹ ਦੇਖੋ। ਤੇ ਇੱਥੇ ਘਰਾਂ ਦੇ ਦੋਨੇ ਸਾਈਡਾਂ ਤੇ ਰਸਤੇ ਛੱਡੇ ਜਾਂਦੇ ਆ, ਦਰਵਾਜ਼ੇ ਲਾਏ ਜਾਂਦੇ ਆ। ਆਹ ਦੇਖੋ, ਇੱਧਰ ਸਾਈਡ ਤੇ ਦਰਵਾਜ਼ਾ ਨਾ, ਤੇ ਸਾਈਡਾਂ ਦੀਆਂ ਦੀਵਾਰਾਂ ਤੇ ਪਿਛਲੀਆਂ ਦੀਵਾਰਾਂ ਕੀਤੀਆਂ ਹੁੰਦੀਆਂ ਨੇ ਲੱਕੜੀ ਦੀਆਂ, ਚਾਹੇ ਕਈ ਵਾਰ ਲੋਹੇ ਦੀਆਂ ਕੀਤੀਆਂ ਹੁੰਦੀਆਂ ਨੇ। ਤੇ ਫਰੰਟ ਓਪਨ ਹੀ ਹੁੰਦਾ। ਬਹੁਤ ਘੱਟ ਲੋਕਾਂ ਨੇ ਫਰੰਟ ਤੇ ਕੀਤਾ ਹੁੰਦਾ। ਜੇ ਕੀਤਾ ਹੁੰਦਾ ਤਾਂ ਉਹਦਾ ਕੋਈ ਐਡਾ ਫਾਇਦਾ ਨਹੀਂ ਹੁੰਦਾ, ਤੇ ਨਹੀਂ ਤਾਂ ਓਪਨ ਹੀ ਹੁੰਦੇ। ਇਹ ਦਰਵਾਜ਼ਾ ਪਿੱਛੇ ਨੂੰ ਜਾਣ ਵਾਸਤੇ, ਵਿਹੜੇ 'ਚ ਕੋਈ ਸਮਾਨ ਲਿਆਉਣਾ, ਕੱਢਣਾ, ਉਹਦੇ ਵਾਸਤੇ ਹੁੰਦਾ। ਤੇ ਇੱਕ ਦਰਵਾਜ਼ਾ ਦੂਸਰੀ ਸਾਈਡ ਤੇ ਮੈਂ ਤੁਹਾਨੂੰ ਦਿਖਾਉਣੀ ਆ। ਇੱਕ ਦਰਵਾਜ਼ਾ ਦੂਸਰੀ ਸਾਈਡ ਤੇ ਹੁੰਦਾ। ਦੋਨੇ ਸਾਈਡਾਂ ਤੇ ਦਰਵਾਜ਼ੇ ਲੱਗੇ ਹੁੰਦੇ ਆ। ਆਪਣੇ ਘਰ ਦੇ ਨਾਲ ਆ ਪਾਰਕ ਵੀ ਆ, ਜਿੱਥੇ ਅਸੀਂ ਪੈਦਲ ਚੱਲ ਕੇ ਚਲੇ ਜਾਂਦੇ ਆ। ਤੇ ਆਹ ਦੇਖੋ, ਦੂਸਰੇ ਪਾਸੇ ਇਹ ਦਰਵਾਜ਼ਾ ਇੱਕ ਇਹ ਆ, ਤੇ ਇਹ ਇੱਧਰੋਂ ਸਮਾਨ ਜੇ ਕੱਢਣਾ ਕਰਨਾ, ਇੱਧਰ 'ਚ ਹੀ ਚਲੇ ਜਾਂਦੇ ਆ। ਤੇ ਇੱਕ ਆਹ ਆਪਣੇ ਦਿੱਤੀ ਹੁੰਦੀ ਆ ਛੋਟੀ ਜਿਹੀ ਗਾਰਡਨ, ਜਿੱਥੇ ਆਪਾਂ ਨੇ ਘਾਹ ਵਗੈਰਾ ਆਪ ਲਾਉਣਾ ਹੁੰਦਾ ਤੇ ਆਪੇ ਬੂਟੇ ਬਾਟੇ ਜੇ ਕੋਈ ਲਾਉਣੇ ਆ, ਉਹ ਲਾਉਣੇ ਹੁੰਦੇ ਆ। ਆਹ ਗਾਰਡਨ ਛੋਟਾ ਜਿਹਾ ਦਿੱਤਾ ਹੁੰਦਾ, ਇਹ ਵੀ ਓਪਨ ਆ ਬਾਹਰ। ਆਹ ਰੋਡ ਪੈਦਲ ਚੱਲਣ ਵਾਸਤੇ ਮੂਹਰੇ 'ਚ ਹੀ ਜਾ ਰਹੀ ਹੈ। ਜਿਨ੍ਹਾਂ ਨੇ ਪੈਦਲ ਜਾਣਾ, ਸਾਈਕਲ ਤੇ ਜਾਣਾ, ਉਹ ਇੱਥੋਂ ਇਸ ਰੋਡ ਤੋਂ ਹੀ ਅੱਗੇ ਨੂੰ ਜਾਂਦੇ ਆ। ਤੇ ਇਹਦੇ ਸੈਂਟਰ ਦੇ ਵਿੱਚ ਆਹ ਐਂਟਰੀ ਹੁੰਦੀ ਆ ਅੰਦਰ ਘਰ ਨੂੰ। ਆਹ ਸੀਗੀ, ਆਹ ਘਰ ਨੂੰ ਸੈਂਟਰ 'ਚ ਐਂਟਰੀ ਹੁੰਦੀ ਆ, ਇੱਥੋਂ ਸਿੱਧੀ ਅੰਦਰ ਨੂੰ ਐਂਟਰੀ ਹੁੰਦੀ ਆ। ਤੇ ਜਾਲੀ ਵਾਲੇ ਦਰਵਾਜ਼ੇ ਲੱਗੇ ਹੁੰਦੇ, ਕਾਫੀ ਦੇ ਨਹੀਂ ਲੱਗੇ ਹੁੰਦੇ, ਕਈ ਕਾਫੀ ਲਵਾ ਲੈਂਦੇ ਆ ਹਵਾ ਵਾਸਤੇ ਵੀ, ਉਹਦੀ ਕੁੰਡੀ ਲਾ ਕੇ ਰੱਖਦੇ ਆ, ਤੇ ਨਹੀਂ ਦੂਸਰੇ ਦਰਵਾਜ਼ੇ ਜ਼ਿਆਦੇ ਹੁੰਦੇ ਆ। ਤੇ ਨਾਲ ਆਪਣੇ ਇਹ ਬਣਿਆ ਹੁੰਦਾ ਡਰਾਈਵੇ।
ਗਰਾਜ ਦੇ ਸਾਹਮਣੇ ਇੱਦਾਂ ਡਰਾਈਵੇ ਬਣਿਆ ਹੁੰਦਾ ਗੱਡੀਆਂ ਖੜ੍ਹਾਉਣ ਵਾਸਤੇ ਇੱਥੇ, ਤੇ ਬਾਹਰ ਵੀ ਖੜ੍ਹਾ ਲੈਂਦੇ, ਅੰਦਰ ਵੀ। ਆਹ ਤੁਹਾਨੂੰ ਮੈਂ ਗਰਾਜ ਦਿਖਾਉਣੀ ਆ, ਜਿਹੜੇ ਕਿ ਬੱਚੇ ਗੱਡੀ 'ਚੋਂ ਬੈਠ ਕੇ ਹੀ ਗਰਾਜ ਖੋਲ੍ਹ ਲੈਂਦੇ ਆ ਤੇ ਬੰਦ ਕਰ ਦਿੰਦੇ ਆ। ਆਹ ਆਪਣਾ ਗਰਾਜ ਖੁੱਲ੍ਹ ਰਿਹਾ, ਹੁਣ ਮੈਂ ਤੈਨੂੰ ਦਿਖਾਉਣੀ ਆ। ਅਸੀਂ ਜਿੱਦਾਂ ਆਪਾਂ ਗੱਡੀ ਪੋਰਚ ਵਿੱਚ ਲਾ ਦਿੰਦੇ ਆ, ਆਪਣਾ ਬਾਹਰ ਗੇਟ ਲੱਗਿਆ ਹੁੰਦਾ ਤੇ ਇੱਥੇ ਓਪਨ ਹੁੰਦੇ ਆ, ਤੇ ਇੱਥੇ ਆਹ ਗਰਾਜਾਂ ਦੇ ਅੰਦਰ ਸਿੱਧੀਆਂ ਗੱਡੀਆਂ ਵਾੜ ਦਿੰਦੇ ਆ। ਆਹ ਖੁੱਲ੍ਹ ਗਿਆ ਤੇ ਹੁਣ ਇਹ ਆਪਾਂ ਬੰਦ ਕਰ ਦਿੰਦੇ ਆ। ਆਹ ਸੀਗਾ ਤੇ ਹੁਣ ਬੰਦ ਹੋ ਜਾਊਗਾ। ਜੇ ਰਾਤ ਬਰਾਤ ਬੱਚੇ ਕਈ ਵਾਰ ਆਉਂਦੇ ਆ ਤੇ ਇੱਥੇ ਬਾਹਰ ਡਰਾਈਵੇ ਤੇ ਨਾ ਗੱਡੀ ਖੜ੍ਹਾ ਦਿੰਦੇ, ਜਾਂ ਜਿਹਦੇ ਕੋਲ ਤਿੰਨ ਗੱਡੀਆਂ ਨੇ, ਇੱਕ ਬਾਹਰ ਖੜ੍ਹੀ ਰਹਿੰਦੀ ਹੈ, ਦੋ ਅੰਦਰ ਹੁੰਦੀਆਂ ਨੇ, ਇਸ ਤਰ੍ਹਾਂ ਤੇ ਜਾਂ ਬਾਕੀ ਬੱਚੇ ਖੜ੍ਹਾ ਵੀ ਦਿੰਦੇ ਆ ਬਾਹਰ, ਛੇਤੀ ਦੇ ਵਿੱਚ ਖੜ੍ਹਾ ਕੇ ਅੰਦਰ ਚਲੇ ਜਾਂਦੇ ਆ, ਹੈ ਨਾ। ਤੇ ਇਸ ਤਰ੍ਹਾਂ ਕਰਕੇ ਆਪਣੇ ਨਾ ਕਾਫੀ ਹੋ ਗਿਆ ਟਾਈਮ ਜਦੋਂ ਮਕਾਨ ਬਣਾਇਆ ਸੀ, 2 ਸਾਲ ਹੋ ਗਏ ਮਕਾਨ ਬਣਾਏ ਨੂੰ। ਜਦੋਂ ਮਕਾਨ ਬਣਾਇਆ ਸੀ, ਪਹਿਲਾਂ ਇੱਕ ਵਾਰੀ ਚੋਰ ਆ ਗਏ ਸੀ, ਉੱਦਾਂ ਕੋਈ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਸੀ, ਅੰਦਰ ਗੇੜਾ ਦੇ ਕੇ ਚਲੇ ਗਏ ਸੀ, ਕੁਛ ਨਹੀਂ ਸੀ ਮਿਲਿਆ ਉਹਨਾਂ ਨੂੰ ਤੇ ਬਚਾਅ ਹੋ ਗਿਆ ਸੀਗਾ। ਤੇ ਦੂਸਰੀ ਵਾਰੀ ਫੇਰ ਆਏ ਸੀ ਤੇ ਫੇਰ ਉਹਦੇ ਕਰਕੇ ਬੱਚਿਆਂ ਨੇ ਨਾ ਆਹ ਅਲਾਰਮ ਲਗਵਾਏ ਸੀਗੇ, ਕੈਮਰੇ ਲਗਵਾਏ ਸੀ, ਆਹ ਕੈਮਰੇ ਲਗਵਾਏ ਸੀ ਤੇ ਜਿਨ੍ਹਾਂ ਦੇ ਵਿੱਚ ਅਲਾਰਮ ਸੈੱਟ ਹੋ ਜਾਂਦੇ ਆ ਤੇ ਆਪਣੇ ਟਾਈਮ ਦੇ ਨਾਲ ਅਲਾਰਮ ਲਾ ਲੈਂਦੇ ਆ ਤੇ ਬੱਚਿਆਂ ਨੂੰ ਮੈਸੇਜ ਆਉਂਦਾ ਰਹਿੰਦਾ ਇਹਦੇ ਉੱਤੇ ਵੀ ਕੋਈ ਤੁਹਾਡੇ ਘਰ ਐਂਟਰੀ ਕੀਤੀ ਆ, ਤੇ ਉਹਦਾ ਮੈਸੇਜ ਆ ਜਾਂਦਾ। ਦਿਨੇ ਤਾਂ ਦਿਨੇ ਅਲਾਰਮ ਬੰਦ ਰੱਖਦੇ ਆ, ਰਾਤ ਨੂੰ ਔਨ ਕਰ ਦਿੰਦੇ ਆ ਤੇ ਪਤਾ ਲੱਗਦਾ ਰਹਿੰਦਾ ਕੌਣ ਸਾ ਘਰੇ ਆਇਆ। ਤੇ ਇਹ ਨਾ ਜਾਨਵਰਾਂ ਤੇ ਨਹੀਂ ਵੱਜਦੇ ਅਲਾਰਮ ਰਾਤ ਨੂੰ, ਜੇ ਕੋਈ ਜਾਨਵਰ ਆਉਂਦਾ, ਬਿੱਲੀ ਬੁੱਲੀਆਂ, ਤਕਰੀਬਨ ਬਿੱਲੀ ਆਉਂਦੀ ਰਹਿੰਦੀ ਆ, ਫਿਰਦੀ ਰਹਿੰਦੀ ਆ, ਉਹਦੇ ਤੇ ਨਹੀਂ ਵੱਜਦੇ ਹੈਗੇ ਤੇ ਇਨਸਾਨ ਦੇ ਆਉਣ ਨਾਲ ਹੀ ਵੱਜਦੇ ਆ। ਕਾਫੀ ਐਡਵਾਂਸ ਨੇ ਇਹ ਤੇ ਇਹਨਾਂ ਦੇ ਨਾਲ ਬਚਾਅ ਹੋ ਜਾਂਦਾ। ਤੁਸੀਂ ਬਣੇ ਰਹੋ ਮੇਰੀ ਵੀਡੀਓ ਦੇ ਨਾਲ ਤੇ ਮੈਂ ਤੁਹਾਨੂੰ ਲਾਸਟ ਵਿੱਚ ਦਿਖਾਉਂਗੀ ਕਿਸ ਤਰ੍ਹਾਂ ਅਲਾਰਮ ਵੱਜੇ ਤੇ ਕਿਸ ਤਰ੍ਹਾਂ ਸਾਡੇ ਘਰ ਚੋਰ ਨੇ ਐਂਟਰੀ ਕੀਤੀ। ਬਾਰਿਸ਼ ਬਹੁਤ ਹੋ ਰਹੀ ਸੀ, ਬੇਟਾ ਮੈਚ ਦੇਖ ਰਿਹਾ ਸੀ ਜੌਬ ਤੋਂ ਆ ਕੇ ਤੇ ਸਾਨੂੰ ਪਤਾ ਨਹੀਂ ਸੀਗਾ। ਤੇ ਜਦੋਂ ਅਲਾਰਮ ਵੱਜੇ, ਬੇਟੇ ਨੇ ਰੌਲਾ ਪਾਇਆ, ਦੌੜੇ ਅਸੀਂ ਤੇ ਉਹ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਉਹਦੇ ਉੱਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਚੋਰ ਆਉਂਦੇ, ਕਿਸ ਤਰ੍ਹਾਂ ਬਚਾਉਂਦੇ। ਇਹ ਬੱਚੇ ਹੀ ਹੁੰਦੇ ਆ, ਘੱਟ ਏਜ ਦੇ ਹੁੰਦੇ ਨੇ, ਗੱਡੀਆਂ ਨੂੰ ਜ਼ਿਆਦਾ ਚੱਕਦੇ ਆ ਤੇ ਗੱਡੀਆਂ ਵਿੱਚੋਂ ਕੋਈ ਕੀਮਤੀ, ਜੇ ਖੁੱਲ੍ਹੀ ਰਹਿ ਜਾਵੇ ਰਾਤ ਨੂੰ ਕਿਤੇ ਗੱਡੀ, ਗੱਡੀਆਂ ਦੇ ਵਿੱਚੋਂ ਕੋਈ ਕੀਮਤੀ ਸਮਾਨ ਵੇਚ ਦਿੰਦੇ ਆ ਕੱਢ ਕੇ, ਜਾਂ ਦੂਰ ਲਿਜਾ ਕੇ ਕਿਤੇ ਅੱਗ ਉੱਗ ਲਾ ਦਿੰਦੇ ਜਾਂ ਖੜ੍ਹੀ ਕਰ ਦਿੰਦੇ ਆ। ਬਸ ਇਸ ਤਰ੍ਹਾਂ ਹੀ ਇਹ ਜ਼ਿਆਦਾ ਕਰਦੇ ਆ। ਏਜ ਨਹੀਂ ਜ਼ਿਆਦਾ ਹੁੰਦੀ ਇਹਨਾਂ ਦੀ, ਘੱਟ ਏਜ ਦੇ ਹੁੰਦੇ ਆ ਤੇ ਉਹ ਜ਼ਿਆਦਾ ਚੋਰੀਆਂ ਕਰਦੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਸ ਤਰ੍ਹਾਂ ਇੱਥੇ ਉਹ ਅਲਾਰਮ ਵੱਜੇ ਤੇ ਕਿਸ ਤਰ੍ਹਾਂ ਚੋਰ ਆਇਆ, ਤੇ ਉਹ ਮੈਂ ਵੀਡੀਓ ਚਲਾਉਂਗੀ ਤੇ ਤੁਸੀਂ ਵੀ ਦੇਖਿਓ।
ਲਓ ਜੀ, ਵੀਡੀਓ ਚਲਾ ਦਿੱਤੀ। ਮੀਂਹ ਬਹੁਤ ਤੇਜ਼ ਪੈ ਰਿਹਾ ਤੇ ਅੱਗੇ ਕਾਰ ਦੇ ਖੱਬੇ ਸਾਈਡ ਤੋਂ ਚੋਰ ਦੀਆਂ ਲੱਤਾਂ ਦਿਸਦੀਆਂ ਹੋਣੀਆਂ ਤੁਹਾਨੂੰ। ਖੜ੍ਹਾ ਚੋਰ ਇਹਦੇ ਆਸੇ-ਪਾਸੇ ਦੇਖ ਰਿਹਾ ਵੀ ਕੋਈ ਹੈ ਤਾਂ ਨਹੀਂ। ਤੇ ਹੌਲੀ ਹੌਲੀ ਫਿਰ ਇਹਨੇ ਇੱਧਰ ਗੱਡੀ ਵੱਲ ਨੂੰ ਤੁਰ ਕੇ ਆਉਣਾ। ਤੇ ਆਹ ਦੇਖੋ, ਤੁਰ ਕੇ ਆ ਗਿਆ, ਆ ਰਿਹਾ, ਆ ਰਿਹਾ, ਆਹ ਦੇਖੋ, ਆ ਰਿਹਾ। ਉੱਧਰ ਗੱਡੀ ਆ ਗਈ। ਹੁਣ ਇਹਨੇ ਮੁੜਨਾ ਨਹੀਂ ਇੱਧਰ ਨੂੰ ਆਪਣੇ ਘਰ ਵੱਲ ਨੂੰ, ਇਹਨੇ ਸਿੱਧਾ ਨਿਕਲ ਜਾਣਾ ਕਿਉਂਕਿ ਗੱਡੀ ਆ ਗਈ। ਇਹਨੂੰ ਹੈ ਵੀ ਮੈਨੂੰ ਦੇਖ ਲਿਆ ਤੇ ਇਹ ਸਿੱਧਾ ਨਿਕਲ ਜਾਂਦਾ ਥੋੜ੍ਹਾ ਜਿਹਾ, ਥੋੜ੍ਹੇ ਜਿਹੇ ਦੂਰ ਜਾ ਕੇ ਫਿਰ ਉੱਥੋਂ ਵਾਪਸ ਮੁੜ ਕੇ ਆਉਣਾ। ਦੇਖੋ ਤੁਸੀਂ ਵੀ। ਔਰ ਸਾਨੂੰ ਇਹ ਲੱਭਿਆ ਨਹੀਂ ਸੀ, ਅਸੀਂ ਪਿੱਛੇ ਭੱਜੇ ਵੀ ਬੇਟਾ ਇਹਦੇ ਦੇ, ਪਤਾ ਨਹੀਂ ਇਹਨਾਂ ਦੇ ਗੱਡੀਆਂ ਗੁੱਡੀਆਂ ਖੜ੍ਹਾਈਆਂ ਹੁੰਦੀਆਂ ਨੇ, ਉਹਦੇ ਵਿੱਚ ਇਹ ਬਿਠਾ ਕੇ ਲੈ ਲੂ ਜਾਂਦੇ ਆ। ਤੇ ਹੁਣ ਉਹ ਖੂੰਜੇ ਦੇ ਵਿੱਚੋਂ ਇੱਧਰਲੀ ਸਾਈਡ ਤੋਂ ਜਿੱਧਰੋਂ ਗਿਆ ਇਹ ਜਿੱਧਰੋਂ, ਉੱਥੋਂ ਹੁਣ ਇਹਨੇ ਗੱਡੀ ਵੱਲ ਨੂੰ ਆਉਣਾ। ਦੇਖੋ ਤੁਸੀਂ ਵੀ ਹੁਣ, ਤੇ ਇਹਨੇ ਆ ਕੇ ਫਿਰ ਗੱਡੀ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਨੀ ਹੈ ਵੀ ਮੈਂ ਦੇਖਾਂ ਗੱਡੀ ਖੁੱਲ੍ਹੀ ਹੈ ਜਾਂ ਬੰਦ ਹੈ। ਉੱਥੋਂ ਖੂੰਜੇ ਤੋਂ ਹੁਣ ਦਿਸੂਗਾ ਤੁਹਾਨੂੰ ਆਉਂਦਾ। ਆਹ ਦੇਖੋ, ਪਛਾਣ ਆ ਗਿਆ, ਆ ਗਿਆ, ਆ ਗਿਆ। ਆਹ ਦੇਖੋ, ਆ ਗਿਆ, ਆ ਗਿਆ, ਆ ਗਿਆ। ਭੱਜ ਲਿਆ, ਭੱਜ ਲਿਆ, ਭੱਜ ਲਿਆ, ਗਿਰ ਵੀ ਜਾਣਾ ਸੀ ਇਹਨੇ ਫਿਸਲ ਕੇ। ਭੱਜ ਲਿਆ, ਭੱਜ ਲਿਆ। ਲਓ ਜੀ, ਇਹ ਸੀ ਆਪਣੇ ਕੈਮਰੇ ਤੇ ਇਹਨਾਂ ਦੇ ਵਿੱਚ ਅਲਾਰਮ। ਤੇ ਇੱਥੇ ਨਾ ਵੈਸੇ ਤਾਂ ਇਹ ਚੀਜ਼ਾਂ ਬਹੁਤ ਘੱਟ ਨੇ, ਚੋਰੀ ਚੂਰੀ ਬਹੁਤ ਜ਼ਿਆਦਾ ਘੱਟ ਆ ਤੇ ਨਹੀਂ ਹੁੰਦੀਆਂ ਇੰਨੀਆਂ ਤੇ ਆਸਟ੍ਰੇਲੀਆ ਦੇ ਵਿੱਚ। ਤੇ ਜਦੋਂ ਕਿਤੇ ਨਵਾਂ ਏਰੀਆ ਬਣਦਾ ਹੁੰਦਾ ਨਾ, ਉੱਥੇ ਇਹ ਛੋਟੀ ਏਜ ਦੇ ਬੱਚੇ ਜਿੱਦਾਂ ਹੁੰਦੇ ਆ, ਉਹ ਆ ਜਾਂਦੇ ਆ। ਤੇ ਆਪਾਂ ਪੁਲਿਸ ਨੂੰ ਫੋਨ ਕਰ ਦਿੰਦੇ ਆ ਤੇ ਪੁਲਿਸ ਵੀ ਇਹਨਾਂ ਨੂੰ ਕੁਛ ਨਹੀਂ ਕਹਿੰਦੀ, ਨਾ ਆਪਾਂ ਕਹਿ ਸਕਦੇ ਹਾਂ, ਫਿਰ ਜਦੇ ਛੱਡ ਦਿੰਦੇ ਆ। ਇਸ ਕਰਕੇ ਛੋਟੀ ਏਜ ਦੇ ਬੱਚੇ ਹੁੰਦੇ ਆ ਜਿਹੜੇ ਇੱਦਾਂ ਆਉਂਦੇ ਆ ਘਰਾਂ ਦੇ ਵਿੱਚ, ਜਿੱਥੇ ਨਵਾਂ ਏਰੀਆ ਬਣਦਾ। ਵੈਸੇ ਬਹੁਤ ਘੱਟ ਨੇ ਇਹ ਚੀਜ਼ਾਂ। ਇਹ ਕਿਤੇ ਆਪਣੇ ਵੀ ਇੰਡੀਆ ਵਿੱਚ ਇੱਦਾਂ ਦੇ ਅਲਾਰਮ ਸੈੱਟ ਹੋ ਜਾਣ ਤੇ ਆਲੇ ਦੁਆਲੇ ਆਂਢੀ ਗੁਆਂਢੀ ਵੀ ਉੱਠ ਖੜ੍ਹਦੇ ਆ ਤੇ ਆਪਣੇ ਵੀ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਇੱਧਰ ਚੱਕਰ ਆ ਤੇ ਆਵਾਜ਼ਾਂ ਆ ਰਹੀਆਂ ਅਲਾਰਮਾਂ ਦੀਆਂ, ਤੇ ਆਂਢੀ ਗੁਆਂਢੀ ਵੀ ਉੱਠ ਖੜ੍ਹਦੇ ਆ ਤੇ ਆਪਣੇ ਵੀ ਸੇਫਟੀ ਹੋ ਜਾਵੇ। ਇੰਡੀਆ ਦੇ ਵਿੱਚ ਇੱਦਾਂ ਦੇ ਅਲਾਰਮ ਹੋ ਜਾਣ ਕੈਮਰਿਆਂ ਦੇ ਵਿੱਚ, ਜਿੱਦਾਂ ਆਪਾਂ ਬਾਹਰ ਰਹਿੰਦੇ ਹਾਂ, ਕੋਈ ਲੌਕ ਲਾ ਕੇ ਆਉਂਦੇ ਹਾਂ ਘਰਾਂ ਦੇ ਵਿੱਚ, ਖਾਲੀ ਹੁੰਦੇ ਨੇ ਘਰ, ਤੇ ਇਹਨਾਂ ਨਾਲ ਕਾਫੀ ਸੇਫਟੀ ਹੁੰਦੀ ਆ। ਤੇ ਚਲੋ ਜੀ, ਠੀਕ ਆ, ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।